ਇੱਕ ਉਹ ਉਹਨਾਂ ਦੀ ਧਰਮ ਪਤਨੀ ਨੰਨੀ ਸ਼ਾਮ, ਉਹ ਵੀ ਖੜੀ ਸੀ ਇੱਕ ਝੋਨੇ ਦੇ ਖੇਤ 'ਚ। ਮੈਂ ਕਿਹਾ ਸ਼ੁਕਰ ਹੈ, ਸ਼ੁਕਰ ਹੈ, ਝੋਨੇ ਦੇ ਖੇਤਾਂ 'ਚ ਖੜਨ ਲੱਗੇ ਨੇ, ਨਹੀਂ ਤਾਂ ਕਾਲੀਆਂ ਐਨਕਾਂ 'ਚ ਨਜ਼ਰ ਹੀ ਨਹੀਂ ਆਉਂਦਾ ਸੀ ਝੋਨਾ ਕਿਹੜੇ ਰੰਗ ਦਾ ਹੈ।
ਉਹ ਸਾਨੂੰ ਦੱਸੀ ਜਾਂਦੀ ਸੀ, ਉਹ ਪੰਜਾਬੀਆਂ ਨੂੰ ਦੱਸੀ ਜਾਂਦੀ ਸੀ ਤੇ ਉਹਦੀ ਪੰਜਾਬੀ ਸੁਣਨ ਵਾਲੀ ਸੀ।
ਇਹ ਝੋਨਾ ਹੈ, ਇਹ ਉਹਦੀ ਪਰਾਲੀ ਹੈ, ਇਹ ਪਰਾਲੀ ਨੂੰ ਅੱਗ ਲਗਾਉਂਦੇ ਨੇ, ਇਹ ਕੇਜਰੀਵਾਲ ਹੈ, ਭਗਵੰਤ ਮਾਨ ਹੈ। ਲੈ ਭਗਵੰਤ ਮਾਨ ਨਹੀਂ, ਮੈਂ ਕਿਹਾ ਭਗਵੰਤ ਮਾਨ ਹੈ। ਭੱਬਾ ਪੜਿਆ ਕਰੋ, ਕਦੇ ਪੱਪਾ ਫੱਫਾ ਬੱਬੇ ਭੱਬੇ ਵਾਲੀ ਲਾਈਨ ਪੜ੍ਹੀ ਹੋਵੇ ਊੜੇ ਆਰੇ ਵਾਲੇ ਕਾਇਦੇ 'ਚ ਤਾਂ ਪਤਾ ਲੱਗੇ।
ਅੱਛਾ ਬੀਬਾ ਜੀ, ਹੁਣ ਤੁਸੀਂ ਦੱਸੋਗੇ ਝੋਨਾ ਕੀ ਹੁੰਦਾ? ਨਾਲੇ ਝੋਨਾ ਨਹੀਂ,
ਝੋਨਾ, ਪਰਾਲੀ। ਪੰਜਾਬੀ ਸਿੱਖ ਲਓ ਪਹਿਲਾਂ, ਪੰਜਾਬੀ ਬੋਲਣੀ ਸਿੱਖ ਲਓ, ਫੇਰ ਆਇਓ ਸਾਡੇ ਕੋਲੇ। ਸਾਨੂੰ ਮਲੰਗ ਦੱਸਦੇ ਹੋ ਤੁਸੀਂ।